ਕੱਪੜਾ ਪੂਰਾ ਵਧੀਆ ਹੁੰਦਾ, ਸੂਟ ਦਾ ਕੱਪੜਾ ਪੂਰਾ ਹੁੰਦਾ ਜੀ, ਪੰਜ ਮੀਟਰ, ਤੇ ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਦੇਖ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਬਾਕੀ ਆ ਚੁੰਨੀਆਂ ਨੇ, ਚੁੰਨੀਆਂ ਇਹ ਕਢਾਈ ਵਾਲੀ ਚੁੰਨੀਆਂ ਇਹ
ਦੁਪੱਟੇ ਦੇਖ ਸਕਦੇ ਹੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸੰਡੇ ਸੇਲ ਦਿਖਾਵਾਂਗੇ। ਇੱਥੇ ਕਾਫੀ ਵੱਡੀ ਸੰਡੇ ਸੇਲ ਲੱਗਦੀ ਆ, ਕੱਪੜਿਆਂ ਦੀ ਭਾਰੀ ਸੇਲ ਹੁੰਦੀ ਆ, ਉਹ ਦਿਖਾਵਾਂਗੇ ਹਰੇਕ ਐਤਵਾਰ। ਬਾਕੀ ਵੀਡੀਓ ਕਰਦੇ ਹਾਂ ਸ਼ੁਰੂ, ਆਪਾਂ ਸੇਲ ਦੇ ਵਿੱਚ ਕਰਦੇ ਹਾਂ ਐਂਟਰੀ। ਇੱਥੇ ਸੰਡੇ ਨੂੰ ਬਹੁਤ ਵੱਡੀ ਸੇਲ ਲੱਗਦੀ ਆ, ਕਾਫੀ ਸਾਰੇ ਕੱਪੜੇ ਤੇ ਬੈਗ ਇਸ ਤਰ੍ਹਾਂ ਦੀ ਸੇਲ ਹੁੰਦੀ ਆ। ਅੱਜ ਜਿਵੇਂ ਤੁਸੀਂ ਸੂਟ ਦੇਖਦੇ ਹੋ ਹਨਾ, ਇਸ ਤਰ੍ਹਾਂ ਦੇ ਸਾਰੇ ਕੱਪੜੇ ਇਹ ਸੇਲ ਦੇ ਵਿੱਚ ਪਏ ਹੁੰਦੇ ਨੇ। ਲਓ ਜੀ, ਇਹ ਸਾਰੀ ਸੇਲ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਭਾਰੀ ਸੇਲ ਹੁੰਦੀ ਆ ਹਰੇਕ ਐਤਵਾਰ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਰੋਡ ਤੇ ਲੱਗੀਆਂ ਹੁੰਦੀਆਂ ਨੇ। ਇਹ ਜਿਹੜੀ ਸੇਲ ਹੈ ਇਹ ਲੋਹੇ ਬਾਜ਼ਾਰ ਦੇ ਨੇੜੇ ਲੱਗਦੀ ਆ, ਲੋਹਾ ਬਾਜ਼ਾਰ ਤੋਂ ਅਗਲੀ ਵਾਲੀ ਸਾਈਡ ਆ ਕੇ। ਤੇ ਇਹ ਸਾਰੀ ਆਪਾਂ ਸੇਲ ਆ ਜਿਹੜੀ ਦੇਖਦੇ ਆ। ਕੁਛ ਪਲਾਸਟਿਕ ਦਾ ਸਮਾਨ ਵੀ ਸਾਹਮਣੇ ਜਿਵੇਂ ਪਿਆ ਹਨਾ, ਇਸ ਤਰ੍ਹਾਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚ ਆਪਾਂ ਨੂੰ ਮਿਲ ਜੂ। ਆ ਦੇਖ ਸਕਦੇ ਹੋ ਤੁਸੀਂ, ਪਲਾਸਟਿਕ ਦੀਆਂ ਬਾਲਟੀਆਂ ਵਗੈਰਾ ਪਈਆਂ ਨੇ ਹਨਾ। ਤੇ ਇੱਧਰ ਵੀ ਆ ਕੁਛ ਲੋਅਰਾਂ, ਟੀ-ਸ਼ਰਟਾਂ ਵਗੈਰਾ ਨੇ। ਕੀ ਪ੍ਰਾਈਸ ਆ ਬਾਈ ਲੋਅਰ ਦਾ ਜੀ? ਡੇਢ ਸੌ। ਆ ਡੇਢ ਸੌ ਦੀ ਲੋਅਰ ਆ, ਤੁਸੀਂ ਦੇਖ ਸਕਦੇ ਹੋ। ਐਵੇਂ ਦਾ ਸਾਰਾ ਕੱਪੜਾ ਇੱਥੇ ਮਿਲ ਜੂਗਾ ਮਾਰਕੀਟ ਦੇ ਵਿੱਚ। ਟੀ-ਸ਼ਰਟ ਕਿੰਨੇ ਦੀ ਹੈ ਜੀ? ਸੌ ਰੁਪਏ ਦੀ। ਟੀ-ਸ਼ਰਟ ਦਾ ਪ੍ਰਾਈਸ ਸੌ ਰੁਪਏ ਆ। ਕਾਫੀ ਸਾਰੇ ਕਲਰ ਨੇ, ਦੇਖ ਸਕਦੇ ਹੋ। ਐਵੇਂ ਦਾ ਸਾਰਾ ਕੱਪੜਾ ਇੱਥੇ ਤੁਹਾਨੂੰ ਮਿਲ ਜੂ। ਬਾਕੀ ਆ ਸੂਟ ਵਗੈਰਾ ਦੇਖ ਸਕਦੇ ਹੋ ਹਨਾ। ਆਹ ਸੂਟਾਂ ਵਾਲੀ ਦੁਕਾਨ ਆ ਜਿਵੇਂ, ਇੱਥੇ ਬਹੁਤ ਸਾਰੇ ਸੂਟ ਦੁਪੱਟੇ ਜਿਹੜੇ ਇੱਥੇ ਪਏ ਨੇਗੇ। ਤੇ ਐਵੇਂ ਸਾਰੀਆਂ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਇੱਥੇ ਸਾਰੀ ਸੜਕ ਦੇ ਆਲੇ ਦੁਆਲੇ। ਆਹ ਕੁਛ ਚੱਪਲਾਂ ਜੁੱਤੀਆਂ ਵਾਲੀਆਂ ਆ ਗਈਆਂ ਜਿਵੇਂ ਹਨਾ। ਆ ਕੀ ਰੇਟ ਹੈ ਜੀ ਜੁੱਤੀਆਂ ਦਾ? ਇਹ ਸੌ ਰੁਪਏ ਦੀ, ਇਹ ਬੱਚਿਆਂ ਵਾਸਤੇ ਆ ਸੌ ਰੁਪਏ ਦੀ। ਆਹ ਜੀ ਡੇਢ ਸੌ ਦੀ ਹੈ ਜੀ, ਆਹ ਡੇਢ ਸੌ ਦੀ ਆ। ਤੇ ਜੁੱਤੀਆਂ ਚੱਪਲਾਂ ਐਵੇਂ ਸਾਰੀਆਂ ਸੇਲ ਦੇ ਵਿੱਚ ਹੁੰਦੀਆਂ ਨੇ। ਹਰੇਕ ਐਤਵਾਰ ਲਾਉਂਦੇ ਆ ਬਾਈ ਸੇਲ? ਠੀਕ ਹੈ ਜੀ, ਠੀਕ ਹੈ। ਹਰੇਕ ਐਤਵਾਰ ਜਿਹੜੀ ਇਹ ਸੇਲ ਲੱਗਦੀ ਹੈ ਜਿਵੇਂ ਤੁਹਾਨੂੰ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਜਿਹੜੇ ਸੂਟ ਨੇ, ਤੇ ਇਹਨਾਂ ਦੇ ਵੀ ਆਪਾਂ ਪ੍ਰਾਈਸ ਜਿਹੜੇ ਪਤਾ ਕਰਾਂਗੇ। ਸਾਹਮਣੇ ਸਾਰੇ ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਕਿੰਨੇ ਤੋਂ ਪ੍ਰਾਈਸ ਸ਼ੁਰੂ ਆ ਬਾਈ?
ਆਪਣੇ ਕੋਲੇ ਦੋ ਸੌ ਤੋਂ ਸ਼ੁਰੂ ਹੈ ਜੀ।
ਅੱਛਾ ਜੀ, ਦੋ ਸੌ ਤੋਂ ਸ਼ੁਰੂ ਆ।
ਹਾਂਜੀ, ਦੋ ਸੌ ਤੋਂ ਸ਼ੁਰੂ ਹੈ ਤੇ ਪੰਜ ਸੌ ਦਾ ਖਤਮ ਹੈ ਜੀ, ਇੰਨਾ ਰੇਟ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ, ਢਾਈ ਸੌ, ਦੋ ਸੌ ਵਾਲੇ ਪਏ ਨੇ। ਆਹ ਸੂਟ ਦੋ ਦੋ ਸੌ ਰੁਪਏ ਵਾਲੇ ਪਏ ਨੇ ਜੀ। ਤੇ ਆਹ ਢਾਈ ਢਾਈ ਸੌ ਰੁਪਏ ਪਲੇਨ ਲੀਲਣ ਦਾ ਕੱਪੜਾ ਹੈ। ਆਹ ਪ੍ਰਿੰਟ ਨੇ, ਆਹ ਵੀ ਢਾਈ ਢਾਈ ਸੌ ਰੁਪਏ ਸੂਟ ਹੈ। ਇਧਰ ਮੈਚਿੰਗ ਪਏ ਨੇ ਸੂਟ, ਇਹ ਤਿੰਨ ਤਿੰਨ ਸੌ ਰੁਪਏ ਹੈ ਜੀ। ਇੱਕ ਸਾਢੇ ਤਿੰਨ ਸੌ ਵਾਲਾ ਵੀ ਵਧੀਆ ਵਾਲਾ ਰਿਓਨ ਦਾ ਕੱਪੜਾ ਹੈ, ਆਹ ਚੀਜ਼ ਹੈ, ਇਹ ਸਾਢੇ ਤਿੰਨ ਸੌ ਵਾਲਾ ਸੂਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਜਿਵੇਂ ਮਰਜ਼ੀ ਦੇਖ ਸਕਦੇ ਹੋ, ਕੱਪੜਾ ਪੂਰਾ ਵਧੀਆ ਹੁੰਦਾ, ਸੂਟ ਦਾ ਕੱਪੜਾ ਪੂਰਾ ਹੁੰਦਾ ਜੀ, ਪੰਜ ਮੀਟਰ, ਤੇ ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਦੇਖ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ,
ਬਾਕੀ ਆਹ ਚੁੰਨੀਆਂ ਨੇ, ਚੁੰਨੀਆਂ ਇਹ ਕਢਾਈ ਵਾਲੀ ਚੁੰਨੀ ਹੈ, ਇਹ ਦੋ ਸੌ ਰੁਪਏ ਦੀ ਹੈ ਜੀ ਚੁੰਨੀ।
ਠੀਕ ਹੈ ਜੀ,
ਤੇ ਇੱਕ ਸਾਹਮਣੇ ਵਾਲੀਆਂ ਚੁੰਨੀਆਂ ਆਹ ਪਈਆਂ ਨੇ, ਇਹ ਸੌ ਸੌ ਰੁਪਏ ਹੈ। ਇਹ ਵੀ ਚੁੰਨੀ ਬੜੀ ਹੈ, ਲੀਲਣ ਦਾ ਕੱਪੜਾ ਵਧੀਆ ਦੇ ਵਿੱਚ ਹੈ।
ਠੀਕ ਹੈ ਜੀ,
ਉਧਰਲੀ ਸਾਈਡ ਪਈਆਂ ਨੇ, ਉੱਪਰਲੀ ਸਾਈਡ ਉਹ ਹੈਗੀ ਚੁੰਨੀ ਡੇਢ ਸੌ ਦੀਆਂ ਦੋ, ਲੀਲਣ ਦੀ ਚੁੰਨੀ ਹੈ ਜੀ।
ਠੀਕ ਹੈ ਜੀ,
ਉਹ ਵੀ ਚੁੰਨੀ ਬੜੀ ਹੈ, ਕੱਪੜਾ ਵਧੀਆ ਦੇ ਵਿੱਚ ਲੀਲਣ ਦਾ ਕੱਪੜਾ ਹੈ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਸੂਟਾਂ ਦੀ, ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ।
ਆ ਦੇਖੋ, ਜਿਵੇਂ ਆ ਬਾਈ ਉਹਨਾਂ ਨੇ ਦਿਖਾਏ ਨੇ ਰੇਟ ਵਗੈਰਾ ਤੁਹਾਨੂੰ ਸਾਰੇ ਆਪਾਂ ਦੱਸਤੇ। ਇੰਨੇ ਕੁ ਰੇਟ ਦੇ ਵਿੱਚ ਇੱਥੋਂ ਜਿਹੜਾ ਕੱਪੜਾ ਮਿਲ ਜਾਂਦਾ। ਆ ਚੁੰਨ ਦੁਪੱਟੇ ਜਿਹੜੇ ਇਹ ਡੇਢ ਸੌ ਦੀਆਂ ਦੋ ਨੇ ਜੀ।
ਡੇਢ ਸੌ ਦੀਆਂ ਦੋ ਵਾਲੀਆਂ ਚੁੰਨੀਆਂ। ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਡੇਢ ਸੌ ਦੀਆਂ ਦੋ ਨੇ ਬਾਈ ਉਹਨੇ ਜਿਵੇਂ ਦੱਸ ਰਹੇ ਨੇ। ਬਾਕੀ ਉਧਰ ਸਾਹਮਣੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਦੁਪੱਟਿਆਂ ਦੇ, ਤੁਸੀਂ ਦੇਖ ਸਕਦੇ ਹੋ। ਇੱਥੋਂ ਸੰਡੇ ਸੇਲ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਹਰੇਕ ਐਤਵਾਰ ਜਿਹੜੀ ਸੇਲ ਆ, ਇਹ ਬਹੁਤ ਵੱਡੀ ਸੇਲ ਲੱਗਦੀ ਹੈ ਇੱਥੇ। ਲਓ ਜੀ, ਦੇਖੋ ਕੱਪੜਾ ਸਾਰਾ ਆਹ ਦੇਖ ਸਕਦੇ ਹੋ। ਇੱਥੇ ਵੀ ਕੁਛ ਆ ਜੁੱਤੀਆਂ ਹਨਾ, ਚੱਪਲਾਂ ਜਿਹੜੀਆਂ ਪਈਆਂ ਨੇ, ਬਹੁਤ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸਿਓਂ ਸਾਰੀ ਸੇਲ ਆ ਜਿਹੜੀ ਦੇਖਦੇ ਹਾਂ। ਕੁਛ ਆ ਟੀ-ਸ਼ਰਟਾਂ, ਲੋਅਰਾਂ ਜਿਵੇਂ ਇੱਥੇ ਲਾਈਆਂ ਹੋਈਆਂ ਨੇ ਜਿਹੜੀਆਂ ਹਨਾ। ਲਓ ਜੀ, ਬਾਕੀ ਆ ਕੁਛ ਜਵੈਲਰੀ ਵਾਲਾ ਜਿਹੜਾ ਸਮਾਨ ਆ, ਐਵੇਂ ਦਾ ਸਾਰਾ ਸਮਾਨ ਹੁੰਦਾ ਸੇਲ ਦੇ ਵਿੱਚ। ਆਓ ਜੀ, ਕੀ ਪ੍ਰਾਈਸ ਹੈ ਜੀ? ਕੀ ਕੀ ਪ੍ਰਾਈਸ ਦਾ ਸਮਾਨ ਹੁੰਦਾ ਤੁਹਾਡੇ ਕੋਲ?
ਸੌ ਰੁਪਏ, ਡੇਢ ਸੌ ਰੁਪਏ।
ਅੱਛਾ ਜੀ, ਸੌ ਰੁਪਏ, ਡੇਢ ਸੌ ਰੁਪਏ ਵਾਲਾ ਸਾਰਾ ਸਮਾਨ ਹੁੰਦਾ ਅੰਕਲ ਕਹਿੰਦੇ।
ਸੌ ਰੁਪਏ, ਡੇਢ ਸੌ ਰੁਪਏ।
ਅੱਛਾ ਜੀ, ਆਹ ਚੂੜੇ ਨੇ ਦੇਖੋ, ਸੌ ਰੁਪਏ, ਡੇਢ ਸੌ ਰੁਪਏ ਪ੍ਰਾਈਸ ਹੈ। ਆਹ ਆਹ ਚੂੜੀਆਂ ਆ ਗਈਆਂ ਜੀ।
ਹਾਂ, ਇਹ ਬੱਚੇ ਦੇਣਗੇ ਮੈਟਲ ਦੀਆਂ।
ਅੱਛਾ ਜੀ, ਇਹ ਪੰਜਾਹ ਰੁਪਏ ਦੀਆਂ ਛੋਟੇ ਬੱਚਿਆਂ ਵਾਲੀਆਂ ਨੇ ਚੂੜੀਆਂ। ਲਓ ਜੀ, ਐਵੇਂ ਦਾ ਸਾਰਾ ਸਮਾਨ ਮਿਲ ਜੂ ਇੱਥੇ। ਆਹ ਪਲਾਸਟਿਕ ਦਾ ਸਮਾਨ ਆ ਗਿਆ। ਕੀ ਪ੍ਰਾਈਸ ਹੈ ਜੀ? ਕਿੰਨੇ ਕਿੰਨੇ ਦੀ ਸੇਲ ਹੈ ਜੀ? ਵੀਹ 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 ਰੁਪਿਆਂ ਦੀ ਸੇਲ ਆ, ਤੁਸੀਂ ਦੇਖ ਸਕਦੇ ਹੋ। ਪਲਾਸਟਿਕ ਦਾ ਸਮਾਨ ਆ, ਬਾਲਟੀਆਂ ਵਗੈਰਾ ਆ ਗਈਆਂ ਹਨਾ। ਤੇ ਇੱਥੇ ਕਾਫੀ ਸਾਰੇ ਸੂਟ ਵੀ ਹੁੰਦੇ ਨੇ, ਜਿਵੇਂ ਦੁਪੱਟੇ ਜਿਹੜੇ ਲਾਏ ਹੋਏ ਨੇ, ਦੇਖ ਸਕਦੇ ਹੋ ਜਿਵੇਂ ਤੁਸੀਂ। ਲਓ ਜੀ, ਤੇ ਇੱਧਰ ਆ ਕੁਛ ਜਿਵੇਂ ਆ ਸ਼ਰਟਾਂ ਵਗੈਰਾ ਆ ਗਈਆਂ ਨਾ, ਲੋਅਰਾਂ ਵਗੈਰਾ ਆ ਦੇਖ ਸਕਦੇ ਹੋ ਤੁਸੀਂ। ਇੱਥੇ ਬਹੁਤ ਸਾਰੀਆਂ ਸ਼ਰਟਾਂ, ਲੋਅਰਾਂ ਜਿਹੜੀਆਂ ਪਈਆਂ ਨੇਗੀਆਂ। ਬਾਕੀ ਆ ਸੂਟ ਵੀ ਜਿਹੜੇ ਲੱਗੇ ਹੋਏ ਨੇ। ਕੀ ਪ੍ਰਾਈਸ ਆ ਬਾਈ ਸੂਟਾਂ ਦਾ ਜੀ?
ਢਾਈ ਢਾਈ ਸੌ ਦਾ ਨੇ ਬਾਈ।
ਅੱਛਾ, ਢਾਈ ਢਾਈ ਸੌ ਜੀ। ਠੀਕ ਹੈ ਜੀ। ਕਿੰਨੇ ਕਿੰਨੇ ਮੀਟਰ ਜੀ?
ਪੂਰਾ ਪੰਜ ਮੀਟਰ ਕੱਪੜਾ ਹੋਊਗਾ ਜੀ।
ਅੱਛਾ, ਪੂਰਾ ਪੰਜ ਮੀਟਰ ਕੱਪੜਾ ਬਾਈ ਕਹਿੰਦੇ, ਢਾਈ ਢਾਈ ਸੌ ਰੁਪਿਆ ਜਿਹੜਾ ਪ੍ਰਾਈਸ ਆ।
ਬਹੁਤ ਸੋਹਣੇ ਡਿਜ਼ਾਈਨ।
ਡਿਜ਼ਾਈਨ ਤੁਸੀਂ ਦੇਖ ਸਕਦੇ ਹੋ।
ਲੋ ਆ ਪਲਾਜ਼ੋ ਸੂਟ ਹੈ ਜੀ।
ਠੀਕ ਹੈ ਜੀ। ਆਹ ਪਲਾਜ਼ੋ ਸੂਟ ਆ ਬਾਈ ਕਹਿੰਦੇ,
ਸਲਵਾਰ ਸੂਟ।
ਇਹ ਵੀ ਸਾਰਾ ਪੂਰਾ ਸੂਟ ਹੈ ਜੀ ਪੰਜ ਮੀਟਰ।
ਪੂਰਾ ਸੂਟ ਹੋਊਗਾ ਜੀ ਢਾਈ ਮੀਟਰ ਸਲਵਾਰ, ਢਾਈ ਕਮੀਜ਼।
ਠੀਕ ਹੈ ਜੀ, ਢਾਈ ਮੀਟਰ ਸਲਵਾਰ, ਢਾਈ ਮੀਟਰ ਕਮੀਜ਼। ਠੀਕ ਹੈ ਜੀ।
ਡਿਜ਼ਾਈਨ ਬਹੁਤ ਵਧੀਆ। ਚੁੰਨੀਆਂ ਦਿਖਾ ਡੇਢ ਸੌ ਦੀਆਂ ਦੋ।
ਬਾਕੀ ਡੇਢ ਸੌ ਦੀਆਂ ਦੋ ਜੀ। ਆ ਚੁੰਨੀਆਂ ਕਹਿੰਦੇ ਡੇਢ ਸੌ ਦੀਆਂ ਦੋ ਨੇ ਬਾਈ ਕਹਿੰਦੇ। ਹਰੇਕ ਸੰਡੇ ਆਉਣੀ ਹੈ ਜੀ ਤੁਸੀਂ?
ਹਰ ਸੰਡੇ ਹੀ, ਹਰ ਸੰਡੇ।
ਠੀਕ ਹੈ ਜੀ। ਆ ਦੁਪੱਟੇ ਦੇਖ ਸਕਦੇ ਹੋ,
ਬਹੁਤ ਵਧੀਆ ਦੁਪੱਟਾ ਜੀ, ਖੁੱਲਾ ਖੁੱਲਾ ਦੁਪੱਟਾ ਹੈ, ਕਾਟਨ ਚ ਹੈ, ਪਿਓਰ ਕਾਟਨ ਚ ਹੈ,
ਪਿਓਰ ਕਾਟਨ ਚ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੇ ਡਿਜ਼ਾਈਨ ਨੇ।
ਰੇਸ਼ਮੀ ਨਹੀਂ ਹੈਗਾ।
ਆ ਬਰਾਊਨ ਕਲਰ ਆ ਗਿਆ ਜਿਵੇਂ ਹਨਾ ਮੂਹਰੇ, ਦੇਖੋ। ਲਓ ਜੀ, ਬਹੁਤ ਸਾਰੇ ਰੰਗ ਨੇ, ਬਹੁਤ ਕੁਆਂਟੀਟੀ ਹੈ ਇੱਥੇ ਸੂਟਾਂ ਦੀ, ਦੁਪੱਟਿਆਂ ਦੀ, ਤੁਸੀਂ ਦੇਖ ਸਕਦੇ ਹੋ। ਬਾਈ ਉਹਨਾਂ ਨੇ ਜਿਵੇਂ ਆਪਾਂ ਨੂੰ ਦਿਖਾਈ ਆ,
ਗੂੜੇ ਲੈ ਲਓ, ਫਿੱਕੇ ਲੈ ਲਓ, ਸਾਰੇ ਡਿਜ਼ਾਈਨ।
ਬਾਈ ਕਹਿੰਦੇ ਸਾਰੇ ਕਲਰ ਨੇ, ਫਿੱਕੇ ਗੂੜੇ ਹਨਾ, ਹਰੇਕ ਤਰੀਕੇ ਦੇ ਕਲਰ ਜਿਹੜੇ ਤੁਹਾਨੂੰ ਮਿਲ ਜਾਣਗੇ।
ਸੌ ਰੁਪਏ ਦੀ। ਬਾਕੀ ਇਸ ਤੋਂ ਵੱਡਾ ਸਾਈਜ਼ ਹੋਊਗਾ, ਇੱਕ ਸੌ ਰੁਪਏ ਦੀ ਹੈ ਜੀ।
ਅੱਛਾ ਜੀ, ਇਹ ਤੋਂ ਵੱਡਾ ਸਾਈਜ਼ ਵੀ ਮਿਲ ਜੂ ਬਾਈ ਕਹਿੰਦੇ।
ਪੂਰਾ ਖੁੱਲ੍ਹਾ ਦੁਪੱਟਾ ਹੈ ਜੀ।
ਠੀਕ ਹੈ ਜੀ। ਲਓ ਜੀ,
ਇਹ ਸੌ ਰੁਪਏ ਦਾ। ਸਰ ਕਲਰ ਇਹ 'ਚ ਹੋਰ ਮਿਲ ਜਾਣਗੇ।
ਇਹ ਸੌ ਰੁਪਈਆਂ ਦਾ ਆ ਗਿਆ, ਕਾਫੀ ਵੱਡਾ ਸਾਈਜ਼ ਹੈ ਇਹਦਾ ਦੁਪੱਟੇ ਦਾ।
ਪੂਰਾ ਡਬਲ ਸਾਈਜ਼ ਹੈ।
ਹਾਂਜੀ, ਹੋਰ ਵੀ ਡਿਜ਼ਾਈਨ ਹੋਣਗੇ ਇਹਦੇ 'ਚ ਜੀ?
ਹਾਂ ਜੀ ਹਾਂ, ਬਹੁਤ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਉਧਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਵੇਂ ਹਨਾ, ਕਾਫੀ ਸਾਰੇ ਡਿਜ਼ਾਈਨ ਪਏ ਨੇਗੇ। ਲਓ ਜੀ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨ। ਬਾਕੀ ਕਾਫੀ ਸੋਹਣੇ ਸੋਹਣੇ ਕਲਰ ਨੇ। ਹਰੇਕ ਸੰਡੇ ਬਾਈ ਹੁਣੀ ਇੱਥੇ ਹੀ ਹੁੰਦੇ ਨੇ।
ਹਰ ਸੰਡੇ ਲੱਗਦਾ।
ਹਾਂਜੀ, ਜਿਵੇਂ ਸੂਟ ਦਿਖਾਏ ਨੇ ਤੁਹਾਨੂੰ, ਦੁਪੱਟੇ ਦਿਖਾਏ ਨੇ ਹਨਾ। ਚਲੋ ਠੀਕ ਹੈ ਬਾਈ, ਧੰਨਵਾਦ ਜੀ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਲੱਗਦੀਆਂ ਨੇ ਜਿਹੜੀਆਂ ਸੇਲ ਦੇ ਵਿੱਚ ਦੋਨੋਂ ਸਾਈਡ। ਇਹ ਸਾਰੀ ਆਪਾਂ ਸੇਲ ਦੇਖਾਂਗੇ। ਆ ਕੁਝ ਜਵਾਕਾਂ ਵਾਲੇ ਖਿਡੌਣੇ ਆ ਗਏ ਹਨਾ, ਸੂਟ ਹੋ ਗਏ ਜਿਵੇਂ, ਬਾਕੀ ਰੈਡੀਮੇਡ ਕੱਪੜੇ ਹੋ ਗਏ ਹਨਾ, ਐਵੇਂ ਦੇ ਸਾਰੇ ਕੱਪੜੇ ਆਪਾਂ ਨੂੰ ਇੱਥੇ ਮਿਲ ਜਾਂਦੇ ਨੇ। ਲਓ ਜੀ, ਇਹ ਡੇਢ ਸੌ ਦੇ ਦੋ ਨੇ, ਬਾਈ ਹੋਣੀ ਦਿਖਾ ਰਹੇ ਨੇ। ਤੁਸੀਂ ਹਰੇਕ ਸੰਡੇ ਆਉਂਦੇ ਹੋ ਜੀ?
ਹਾਂਜੀ, ਹਰੇਕ ਸੰਡੇ ਤੁਸੀਂ ਲਾਉਣਾ ਸਾਰੇ ਟਰੰਕ ਵਾਲੇ ਦੇ ਨਾਲ।
ਠੀਕ ਹੈ ਜੀ, ਠੀਕ ਆ। ਅੱਛਾ ਜੀ, ਠੀਕ।
ਸਰਪਲਸ ਦਾ ਮਾਲ ਆ, ਡੇਢ ਸੌ ਦੇ ਦੋ, ਬੜਿਆਂ ਦਾ ਸੌ ਦਾ।
ਬੜਿਆਂ ਦਾ ਸੌ ਦਾ ਜੀ।
ਐਮ ਐਲ ਐਕਸ ਐਲ।
ਅੱਛਾ ਜੀ, ਬਾਈ ਕਹਿੰਦੇ ਸਾਰੇ ਸਾਈਜ਼ ਨੇ ਸਾਡੇ ਕੋਲ ਐਮ ਐਲ ਐਕਸਲ, ਬਾਕੀ
ਬੱਚਿਆਂ ਦੇ ਹੈਗੇ ਅੱਠ ਸਾਲ ਤੋਂ ਲੈ ਕੇ ਬਾਰਾਂ, ਤੇਰਾਂ, ਸੋਲਾਂ, ਪੰਦਰਾਂ ਸਾਲ ਦੇ ਬੱਚੇ ਤੱਕ।
ਪੰਦਰਾਂ ਸਾਲ ਦੇ ਬੱਚੇ ਤੱਕ। ਠੀਕ ਹੈ ਜੀ।
ਟੀ ਸ਼ਰਟ
ਆਹ ਤੁਸੀਂ ਦੇਖ ਸਕਦੇ ਹੋ ਇੱਥੇ ਆਹ ਸ਼ਰਟਾਂ, ਟੀ ਸ਼ਰਟਾਂ ਜਿਹੜੀਆਂ ਪਈਆਂ ਨੇ ਹਨਾ।
ਬੱਚਿਆਂ ਦੇ ਸੈੱਟ ਨੇ ਜੀ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ।
ਓਕੇ ਬਾਈ।
ਬਾਕੀ ਤੁਹਾਨੂੰ ਦਿਖਾਇਆ ਹੀ ਆਪਾਂ ਅੱਜ ਵੀਡੀਓ ਦੇ ਵਿੱਚ ਹਨਾ ਕਿ ਕਿਸ ਤਰ੍ਹਾਂ ਦੇ ਕੱਪੜੇ ਇਹ ਸੇਲ ਦੇ ਵਿੱਚ ਹੈਗੇ ਨੇ। ਜਿਵੇਂ ਆਹ ਸਾਹਮਣੇ ਵੀ ਜਿਹੜੀ ਦੁਕਾਨ ਆ ਲੱਗੀ ਹੋਈ ਆ, ਟੀ ਸ਼ਰਟਾਂ, ਲੋਅਰਾਂ ਵਗੈਰਾ ਹੈਗੀਆਂ ਨੇ ਜਿਹੜੀਆਂ ਇੱਥੇ। ਕੀ ਕੀ ਪ੍ਰਾਈਸ ਹੈ ਜੀ ਟੀ ਸ਼ਰਟ?
ਟੀ ਸ਼ਰਟ ਵੀਰੇ ਸੌ ਤੋਂ ਸ਼ੁਰੂ ਹੋ ਜਾਂਦੀ ਹੈ।
ਸੌ ਤੋਂ ਸ਼ੁਰੂ ਹੋ ਜਾਂਦੀ ਆ। ਠੀਕ ਹੈ ਜੀ, ਠੀਕ ਠੀਕ ਹੈ ਜੀ।
ਐਮ ਸਾਈਜ਼ ਹੋ ਗਿਆ, ਐਲ ਸਾਈਜ਼ ਹੋ ਗਿਆ, ਡਬਲ ਐਕਸਲ, ਜਿਸ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ, ਕੱਪੜਾ ਹੁੰਦਾ, ਉਸ ਹਿਸਾਬ ਨਾਲ ਰੇਟ ਹੁੰਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਾਕੀ ਚੀਜ਼ ਹਰ ਤਰ੍ਹਾਂ ਦੀ ਮਿਲਦੀ ਹੈ।
ਹਰ ਤਰ੍ਹਾਂ ਦੀ। ਹਰੇਕ ਸੰਡੇ ਆਉਂਦੇ ਹੋ ਤੁਸੀਂ ਵੀ?
ਹਾਂਜੀ ਹਾਂਜੀ, ਤਕਰੀਬਨ।
ਠੀਕ ਆ। ਲੋਅਰਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ। ਲਓ ਜੀ, ਐਵੇਂ ਤਾਂ।
ਬਾਕੀ ਹਲੇ ਮਾਲ ਲਗਾ ਰਹੇ ਆ ਵੀਰੇ, ਹਲੇ ਮਾਲ ਲਗਾ ਰਹੇ ਆ, ਹਲੇ ਮਾਲ ਨਹੀਂ ਲੱਗਿਆ ਹੋਇਆ।
ਅੱਛਾ ਜੀ, ਹਲੇ ਲਗਾ ਰਹੇ ਹੋ।
ਹਾਂ, ਓਪਨ ਨਹੀਂ ਹੈ ਮਾਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦੇ ਹਲੇ ਜਿਵੇਂ ਸਵੇਰ ਦਾ ਟਾਈਮ ਆ ਨਾ, ਤੇ ਸ਼ੁਰੂ ਕਰ ਰਹੇ ਨੇ ਸੇਲ, ਮਾਲ ਲਗਾ ਰਹੇ ਨੇ। ਬਾਕੀ ਆ ਕੁਛ ਕੁੜੀਆਂ ਵਾਲਾ ਸਮਾਨ ਆ ਗਿਆ, ਜਵੈਲਰੀ ਵਗੈਰਾ ਹਨਾ। ਕੀ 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 ਰੇਟ ਆ ਬਾਈ?
ਵੀਹ ਰੁਪਏ ਦੀ ਆਈਟਮ ਆ ਬਾਈ ਜਿਹੜੀ, ਹਾਂ, ਜਿਹੜੀ ਮਰਜ਼ੀ ਆਈਟਮ ਲਾ ਲਓ।
ਵੀਹ ਰੁਪਏ ਦੀ। ਬਾਈ ਕਹਿੰਦੇ ਵੀਹ ਰੁਪਏ ਦੀ ਆਈਟਮ ਹੈ, ਜਿਹੜੀ ਮਰਜ਼ੀ ਲੈ ਲਓ। ਆ ਗੁੱਤ ਬਟਨ ਵਗੈਰਾ ਤੁਸੀਂ ਦੇਖ ਸਕਦੇ ਹੋ ਹਨਾ, ਕਾਫੀ ਕੁਛ ਆ ਬਾਈ ਹੁਣੀਆਂ ਕੋਲ। ਲਓ ਜੀ,
ਫੋਟੋ ਕਰਨਾ ਇਹ ਫੋਟੋ ਤਾਂ ਖਿੱਚਦੇ ਬਾਈ।
ਹਾਂ ਹਾਂ ਬਾਈ ਆ ਗਈ ਵਿੱਚ, ਲਓ ਆ ਗਏ, ਆ ਗਏ। ਬਾਕੀ ਆ ਬਾਈ ਵੀ ਇੱਥੇ ਹੀ ਹੁੰਦੇ ਨੇ ਹਰੇਕ ਸੰਡੇ ਨੂੰ। ਦੇਖੋ ਸਮਾਨ ਬਹੁਤ ਆ ਬਾਈ ਹੁਣੀਆਂ ਕੋਲ।
ਇਹ ਸੰਡੇ ਨੂੰ ਆਪਣਾ ਇੱਥੇ ਅੱਡਾ ਲੱਗਦਾ ਬਾਈ।
ਲਓ ਜੀ,
ਆ ਮੇਰੇ ਭਾਈ ਦੀ ਵੀ ਖਿੱਚ ਲਓ।
ਉਹ ਉਹਨਾਂ ਦੀ ਵੀ ਆ ਗਈ ਬਾਈ, ਆ ਗਈ। ਠੀਕ ਹੈ। ਆ ਚੱਪਲਾਂ ਵਗੈਰਾ ਦੇਖ ਸਕਦੇ ਹੋ ਨਾ, ਐਵੇਂ ਦੀਆਂ ਛੋਟੇ ਵਾਲੀਆਂ, ਵੱਡੇ ਵਾਲੀਆਂ ਚੱਪਲਾਂ ਸਾਰੀਆਂ ਇਹ ਸੇਲ ਦੇ ਵਿੱਚ ਹੁੰਦੀਆਂ ਨੇ। ਆ ਲਓ ਤੁਸੀਂ ਦੇਖੋ, ਇਹ ਸਾਰਾ ਸੇਲ ਦੇ ਵਿੱਚ ਜਿਹੜਾ ਸਮਾਨ ਹੁੰਦਾ। ਲਓ ਜੀ, ਆਹ ਬੋਟਲਾਂ ਵਗੈਰਾ। ਕੀ ਰੇਟ ਅੰਕਲ ਬੋਟਲ ਦਾ ਜੀ?
ਨੱਬੇ ਰੁਪਏ ਜੀ।
ਨੱਬੇ ਰੁਪਏ। ਆ ਨੱਬੇ ਰੁਪਏ ਦੀ ਬੋਤਲ ਹੈ। ਕਾਫੀ ਸਾਰੇ ਕਲਰ ਨੇ, ਐਵੇਂ ਦਾ ਸਾਰਾ ਸਮਾਨ ਹੁੰਦਾ ਸੇਲ ਦੇ ਵਿੱਚ। ਲਓ ਜੀ, ਆਹ ਜੁੱਤੀਆਂ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਲੱਗੀਆਂ ਹੋਈਆਂ ਨੇ। ਲਓ ਜੀ, ਚੱਪਲਾਂ ਹੋ ਗਈਆਂ ਜਿਵੇਂ। ਕਾਫੀ ਵੱਡੀ ਇਹ ਸੇਲ ਹੁੰਦੀ ਹੈ ਜਿਹੜੀ ਹੁੰਦੀ ਆ। ਕੀ ਰੇਟ ਹੈ ਜੀ ਜੁੱਤੀਆਂ? ਅਲੱਗ-ਅਲੱਗ ਦੋ ਸੌ ਢਾਈ ਸੌ, ਦੋ ਸੌ ਢਾਈ ਸੌ ਤੋਂ ਰੇਂਜ ਹੈ ਜਿਹੜੀ ਬਾਈ ਕਹਿੰਦੇ ਸਟਾਰਟ ਹੋ ਜਾਂਦੀ ਹੈ। ਬਾਕੀ ਦੋਨੋਂ ਸਾਈਡ ਇਹ ਦੁਕਾਨਾਂ ਨੇ। ਆ ਕੁਛ ਇੱਥੇ ਪਰਸ ਵਗੈਰਾ ਵੀ ਆ ਗਏ ਜਿਹੜੇ ਲੱਗੇ ਹੋਏ ਨੇ ਹਨਾ, ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੇ ਪਰਸ ਨੇ। ਕੀ ਰੇਟ ਹੈ ਜੀ ਪਰਸ ਦਾ? ਦੋ ਸੌ ਰੁਪਏ, ਦੋ ਦੋ ਸੌ ਰੁਪਏ ਦੇ ਪਰਸ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਆ ਡਿਸਪਲੇ ਜਿਹੜੇ ਕੀਤੇ ਹੋਏ ਨੇਗੇ। ਲਓ ਜੀ, ਆ ਦੁਪੱਟੇ ਵਗੈਰਾ ਕੁਛ ਇੱਥੇ ਟੰਗੇ ਹੋਏ ਨੇ। ਬਾਕੀ ਜਿਵੇਂ ਸੂਟ ਦਿਖਾਏ ਨੇ ਹਨਾ ਬਾਈ ਉਹਨਾਂ ਨੇ, ਉੱਥੇ ਪਿੱਛੇ ਦੁਪੱਟੇ ਦਿਖਾਏ ਨੇ। ਇੰਨੇ ਕੁ ਰੇਟ 'ਤੇ ਇੱਥੇ ਸੂਟ ਦੁਪੱਟੇ ਜਿਹੜੇ ਮਿਲ ਜਾਂਦੇ ਨੇ। ਆਹ ਵੀ ਕੁਛ ਪਰਸ ਵਗੈਰਾ ਇੱਥੇ ਟੰਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਘੜੀਆਂ ਵਗੈਰਾ ਵੀ ਹੁੰਦੀਆਂ ਨੇ। ਕੀ ਰੇਟ ਆ ਬਾਈ ਇਹਨਾਂ ਦਾ ਘੜੀਆਂ ਦਾ?
ਡੇਢ ਸੌ, ਸੌ ਰੁਪਏ ਦੇ।
ਅੱਛਾ, ਡੇਢ ਸੌ, ਸੌ ਰੁਪਿਆ ਹੋ ਗਏ। ਜਿਵੇਂ ਆਹ ਬਟੂਏ ਵਗੈਰਾ, ਪਰਸ ਹਨਾ, ਇਹ ਸਾਰਾ ਸਮਾਨ ਤੁਹਾਨੂੰ ਸੇਲ ਦੇ ਵਿੱਚ ਮਿਲ ਜੂਗਾ। ਬਾਕੀ ਆਹ ਪਰਸ ਕੁੜੀਆਂ ਵਾਲੇ ਸਾਰੇ ਡਿਸਪਲੇ ਜਿਹੜੇ ਕੀਤੇ ਹੋਏ ਨੇ। ਤੇ ਅੱਗੇ ਚੱਲਦੇ ਹਾਂ ਕੁਛ ਆਪਾਂ ਅੱਗਿਓਂ ਜਿਹੜੀ ਸੇਲ ਦੇਖਦੇ ਆਂਗੇ ਜਾ ਕੇ। ਆਹ ਦੇਖੋ, ਆਹ ਸਾਰਾ ਜਵੈਲਰੀ ਵਗੈਰਾ ਵਾਲਾ ਸਮਾਨ ਹਨਾ, ਚੈਨਾਂ ਵਗੈਰਾ, ਆਹ ਗੁੱਤ ਬਟਨ ਵਗੈਰਾ ਹਨਾ, ਐਵੇਂ ਦਾ ਸਾਰਾ ਸਮਾਨ ਹੁੰਦਾ। ਸੂਈਆਂ ਹੋ ਗਈਆਂ, ਇਹ ਸਾਰਾ ਕੁਝ ਸੇਲ ਦੇ ਵਿੱਚ ਹੀ ਆਪਾਂ ਨੂੰ ਜਿਹੜਾ ਮਿਲ ਜੂ। ਬਾਕੀ ਸ਼ਾਮ ਤੱਕ ਇਹ ਜਿਹੜੀ ਸੇਲ ਰਹਿੰਦੀ ਹੈਗੀ, ਕਾਫੀ ਵੱਡੀ ਸੇਲ ਇਹ ਹੁੰਦੀ ਆ। ਸਵੇਰੇ ਸ਼ੁਰੂ ਹੋ ਜਾਂਦੀ ਹੈ ਸੇਲ ਤੇ ਸ਼ਾਮ ਤੱਕ ਚੱਲਦੀ ਆ। ਕੁਝ ਛੋਟੇ ਬੱਚਿਆਂ ਵਾਲੇ ਕੱਪੜੇ ਆ ਗਏ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਆਹ ਕੁਛ ਪੈਂਟਾਂ ਵਗੈਰਾ ਲਾਈਆਂ ਹੋਈਆਂ ਨੇ ਜੀਨ ਦੀ ਹਨਾ। ਆਹ ਸੂਟ ਆ ਗਏ, ਲਓ ਜੀ, ਆਹ ਵੀ ਸੂਟ ਇੱਥੇ ਲੱਗੇ ਹੋਏ ਨੇ। ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚ ਜਿਹੜਾ ਮਿਲ ਜੂਗਾ। ਆਹ ਛੋਟੇ ਬੱਚਿਆਂ ਵਾਲੇ ਆ ਗਏ ਕੱਪੜੇ। ਕੀ ਰੇਟ ਆ ਬਾਈ ਇਹਨਾਂ ਦਾ?
ਇਹ ਬਾਈ ਸੌ ਰੁਪਏ ਸੂਟ।
ਸੌ ਰੁਪਏ, ਠੀਕ ਆ। ਛੋਟੇ ਬੱਚਿਆਂ ਵਾਲੇ ਨੇ ਸੌ ਸੌ ਰੁਪਏ ਦੇ ਸੂਟ ਨੇ, ਦੇਖ ਸਕਦੇ ਹੋ। ਆਹ ਟਾਵਲ ਵਗੈਰਾ ਆ ਗਏ, ਲਓ ਜੀ। ਕੀ ਰੇਟ ਹੈ ਜੀ ਟਾਵਲ ਦਾ? ਸੌ ਰੁਪਏ, ਠੀਕ ਹੈ, ਸੌ ਸੌ ਰੁਪਏ ਰੇਟ ਹੈ ਟਾਵਲ ਦਾ, ਤੁਸੀਂ ਦੇਖ ਸਕਦੇ ਹੋ। ਆ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਕਾਫੀ ਸਾਰੇ ਜਿਹੜੇ ਸੂਟ ਨੇ ਇਹ ਲਾਏ ਹੋਏ ਨੇ। ਲਓ ਜੀ, ਕਾਫੀ ਸਾਰਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚ ਜਿਹੜਾ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ, ਅੱਗੇ ਵੀ ਕਾਫੀ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਸਾਰੇ ਗੁੱਤ ਬਟਨ ਵਗੈਰਾ, ਕੁੜੀਆਂ ਦਾ ਸਮਾਨ ਆ ਗਿਆ ਹਨਾ। ਲਓ ਜੀ, ਆਹ ਕੁਛ ਕੁ ਦੁਕਾਨਾਂ ਹਲੇ ਲੱਗ ਵੀ ਰਹੀਆਂ ਨੇ, ਜਿਵੇਂ ਆ ਬਾਈ ਦੁਕਾਨ ਨੇ ਜਿਹੜੀ ਲਾ ਰਹੇ ਨੇ, ਕਿਉਂ ਸਵੇਰੇ ਹੀ ਹੁਣ ਸੇਲ ਦੇ ਵਿੱਚ ਇਕੱਠ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਗਰਮੀ ਦਾ ਟਾਈਮ ਆ, ਤਾਂ ਕਰਕੇ ਦਿਨ 'ਚ ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਆ ਤੁਸੀਂ ਜੁੱਤੀਆਂ ਵਗੈਰਾ, ਚੱਪਲਾਂ ਦੇਖ ਸਕਦੇ ਹੋ, ਸਾਰੀਆਂ ਇਹ ਸੇਲ ਦੇ ਵਿੱਚ ਨੇ ਜਿਹੜੀਆਂ। ਬਾਕੀ ਇਸ ਤਰ੍ਹਾਂ ਦਾ ਸਮਾਨ ਵੀ ਹੁੰਦਾ, ਜਿਵੇਂ ਪੱਖੀਆਂ ਵਗੈਰਾ ਹਨਾ, ਆਹ ਕੈਪ ਆ ਗਈਆਂ ਜਿਵੇਂ, ਆਹ ਰੁਮਾਲਾਂ ਹੋ ਗਈਆਂ। ਲਓ ਜੀ, ਜਰਾਬਾਂ ਵਗੈਰਾ, ਇਹ ਸਾਰਾ ਸੇਲ ਦੇ ਵਿੱਚ ਜਿਹੜਾ ਮਿਲ ਜਾਂਦਾ। ਆ ਇੱਥੇ ਸੂਟ ਜਿਹੜੇ ਲਾਏ ਹੋਏ ਨੇ। ਲਓ ਜੀ, ਅੱਗੇ ਵੀ ਵਾਲੇ ਪਾਸੇ ਵੀ ਕੁਛ ਕੁ ਦੁਕਾਨਾਂ ਨੇ, ਉਹ ਵੀ ਆਪਾਂ ਜਾ ਕੇ ਦੇਖਦੇ ਆਂਗੇ। ਆਹ ਕੈਪ ਵਗੈਰਾ ਜਿਹੜੀਆਂ ਲਾਈਆਂ ਹੋਈਆਂ ਨੇ ਹਨਾ, ਲਓ ਦੇਖੋ, ਬਹੁਤ ਸਾਰਾ ਸਮਾਨ ਆ ਇਹ ਸੇਲ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਹੁਣ ਦੂਸਰੀ ਸਾਈਡ ਦੇਖਦੇ ਹਾਂ, ਦੂਸਰੀ ਸਾਈਡ ਵੀ ਕੁਝ ਦੁਕਾਨਾਂ ਨੇ ਜਿਹੜੀਆਂ ਉਹ ਦੇਖਾਂਗੇ। ਇਹ ਲੋਹਾ ਬਾਜ਼ਾਰ ਦੇ ਨੇੜੇ ਆ ਜਿਹੜੀ ਸੇਲ ਲੱਗਦੀ ਆ ਹਰੇਕ ਸੰਡੇ ਨੂੰ ਸ਼ਹਿਰ ਮਲੇਰਕੋਟਲੇ ਦੇ ਵਿੱਚ, ਸ਼ਾਮ ਤੱਕ ਸੇਲ ਰਹਿੰਦੀ ਆ ਇਹ। ਆ ਕੁਛ ਲੈਸਾਂ ਵਗੈਰਾ ਹਨਾ, ਐਵੇਂ ਦਾ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਆਹ ਦੁਪੱਟੇ ਆ ਗਏ ਕੁਛ ਹਨਾ, ਸੂਟ ਦੁਪੱਟੇ, ਹਰੇਕ ਤਰੀਕੇ ਦਾ ਕੱਪੜਾ ਇੱਥੋਂ ਤੁਹਾਨੂੰ ਮਿਲ ਜੂਗਾ। ਤੇ ਆਪਾਂ ਸੂਟ ਹੋਰ ਵੀ ਦੇਖਾਂਗੇ, ਅੱਗੇ ਵਾਲੇ ਪਾਸੇ ਹੈਗੀਆਂ ਨੇ ਸੂਟਾਂ ਵਾਲੀਆਂ ਦੁਕਾਨਾਂ, ਉਹ ਆਪਾਂ ਜਾ ਕੇ ਦੇਖਾਂਗੇ। ਆਹ ਦੇਖੋ ਜਿਵੇਂ ਹੇਅਰ ਬੈਂਡ ਵਗੈਰਾ, ਗੁੱਤ ਬਟਨ ਵਗੈਰਾ ਹਨਾ, ਐਵੇਂ ਦਾ ਸਾਰਾ ਸਮਾਨ। ਆਹ ਦੁਪੱਟੇ ਇੱਥੇ ਲਾਏ ਹੋਏ ਨੇ। ਲਓ ਜੀ, ਸਾਹਮਣੇ ਵੀ ਕੁਛ ਕੁ ਡਿਸਪਲੇ ਕੀਤੇ ਹੋਏ ਨੇ ਜਿਹੜੇ, ਆਹ ਦੇਖ ਸਕਦੇ ਹੋ ਤੁਸੀਂ। ਐਵੇਂ ਦਾ ਸਾਰਾ ਸਮਾਨ ਤੁਹਾਨੂੰ ਮਿਲ ਜੂ ਇਹ ਸੇਲ ਦੇ ਵਿੱਚੋਂ। ਆਹ ਦੇਖੋ ਇੱਥੇ ਜਿਹੜੇ ਸੂਟ ਪਏ ਨੇ। ਕੀ ਰੇਟ ਅੰਕਲ ਸੂਟ ਦਾ ਜੀ? ਢਾਈ ਸੌ ਦਾ ਪੰਜ ਮੀਟਰ ਹੈ ਜੀ। ਠੀਕ ਹੈ। ਆਹ ਸੂਟ ਤੁਸੀਂ ਦੇਖ ਸਕਦੇ ਹੋ, ਢਾਈ ਢਾਈ ਸੌ ਰੁਪਏ ਪ੍ਰਾਈਸ ਹੈ ਇੱਥੇ। ਕਾਫੀ ਸਾਰੇ ਸੂਟ ਨੇ ਜਿਹੜੇ ਪਏ ਨੇ, ਕਾਫੀ ਸਾਰੇ ਅਲੱਗ-ਅਲੱਗ ਕਲਰ ਨੇ। ਆਹ ਛੋਟੇ ਬੱਚਿਆਂ ਦੀਆਂ ਕੈਪ ਵਗੈਰਾ ਆ ਗਈਆਂ ਹਨਾ। ਲਓ ਜੀ, ਆਹ ਕੁਛ ਚੱਪਲਾਂ, ਇਹ ਸਾਰਾ ਕੁਝ ਸੇਲ ਦੇ ਵਿੱਚ ਆ ਜਿਹੜਾ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਆਹ ਦੇਖੋ ਤੁਸੀਂ ਦੁਪੱਟੇ ਲਾਏ ਹੋਏ ਹਨਾ। ਲਓ ਜੀ, ਬਹੁਤ ਸਾਰਾ ਸਮਾਨ ਆ ਇਹ ਸੇਲ ਦੇ ਵਿੱਚ। ਇੱਧਰ ਜਵੈਲਰੀ ਵਾਲੀ ਆ ਗਈ ਲੱਗੀ ਹੋਈ ਆ, ਕਾਫੀ ਸਾਰਾ ਸਮਾਨ ਆ ਜਵੈਲਰੀ ਦਾ। ਇਹ ਦੋਨੋਂ ਸਾਈਡ ਦੁਕਾਨਾਂ ਹੁੰਦੀਆਂ ਨੇ। ਕਾਫੀ ਵੱਡੀ ਸੇਲ ਆ ਜਿਹੜੀ ਇਹ ਲੱਗਦੀ ਆ ਐਤਵਾਰ ਦੇ ਦਿਨ। ਦੋਨੋਂ ਸਾਈਡ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਲੱਗਦੀਆਂ ਨੇ। ਆਹ ਕੁਛ ਬੈੱਡ ਸ਼ੀਟਾਂ ਵਗੈਰਾ ਆ ਗਈਆਂ ਨਾ, ਕਵਰ ਵਗੈਰਾ ਸੋਫਿਆਂ ਦੇ ਜਿਹੜੇ, ਐਵੇਂ ਦਾ ਸਾਰਾ ਸਮਾਨ ਹੁੰਦਾ। ਕੀ ਰੇਟ ਆ ਜੀ ਬੈੱਡ ਸ਼ੀਟ ਦਾ? ਢਾਈ ਸੌ। ਠੀਕ। ਅੱਛਾ, ਅੰਕਲ ਕਹਿੰਦੇ ਬਾਜ਼ਾਰ 'ਚ ਇਹ ਸਾਢੇ ਤਿੰਨ ਸੌ ਦੀ ਮਿਲਦੀ ਆ ਔਰ ਇਹ ਸੇਲ ਦੇ ਵਿੱਚ ਢਾਈ ਸੌ ਦੀ। ਅੱਛਾ ਜੀ, ਕਾਫੀ ਸਾਰੇ ਕਲਰ ਨੇ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ। ਲਓ ਜੀ, ਗਾਰੰਟੀ ਪੂਰੀ। ਅੱਛਾ ਜੀ, ਅੰਕਲ ਕਹਿੰਦੇ ਪੂਰੀ ਗਾਰੰਟੀ ਹੈ ਇਹ ਬੈੱਡ ਸ਼ੀਟ ਦੀ ਵੀ ਰੰਗ ਵਗੈਰਾ ਕੁਝ ਨਹੀਂ ਲਹੂਗਾ। ਆਹ ਕਲਰ ਦੇਖ ਸਕਦੇ ਹੋ ਤੁਸੀਂ, ਆ ਡਾਰਕ ਆ ਗਿਆ, ਲਾਈਟ ਆ ਗਿਆ ਨਾ, ਬਹੁਤ ਸਾਰੇ ਕਲਰ ਨੇ।
ਮਰਜੀ ਜਦ ਮਰਜੀ ਆ ਜਾਈਏ, ਬੈੱਡ ਤੇ ਨਾ ਆਵੇ, ਰੰਗ ਫੇਟ ਹੋ ਜਾ, ਸੂੰਗ ਦੀ ਗਰੰਟੀ।
ਅੱਛਾ, ਪੂਰੀ ਗਾਰੰਟੀ ਹੈ ਜੀ? ਪੂਰੀ ਗਾਰੰਟੀ।
ਲੈ ਤੇ ਰਹਿਣਾ ਪਸੰਦ ਆਵੇ ਪੈਸੇ ਪੱਕੀ ਸੇਲ ਹੋਣੀ।
ਠੀਕ ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਇਹ ਸੇਲ ਵਾਲਾ ਮਾਲ ਨਹੀਂ ਮੇਰੇ ਕੋਲ।
ਹਾਂ ਜੀ, ਆਹ ਬਹੁਤ ਸੋਹਣੇ ਡਿਜ਼ਾਈਨ ਨੇ ਚਾਦਰਾਂ ਦੇ, ਜਿਵੇਂ ਆਪਾਂ ਤੁਹਾਨੂੰ ਦਿਖਾਏ ਨੇ, ਐਵੇਂ ਦਾ ਸਾਰਾ ਕੱਪੜਾ ਇੱਥੇ ਹੁੰਦਾ। ਬੈੱਡਾਂ ਵਾਲੀਆਂ ਚਾਦਰਾਂ ਹੋ ਗਈਆਂ, ਬਾਕੀ ਸੂਟ ਹੋ ਗਏ ਹਨਾ, ਉਹ ਆਪਾਂ ਤੁਹਾਨੂੰ ਦਿਖਾਈ ਦਿੱਤੇ ਆ। ਕੁਝ ਭਾਂਡੇ ਵਗੈਰਾ ਵੀ ਇੱਥੇ ਲਾਏ ਹੋਏ ਨੇ। ਆਹ ਦੇਖੋ ਥੱਲੇ ਬਰਤਨ ਪਏ ਨੇ ਜਿਹੜੇ ਇਹ ਲਾਏ ਹੋਏ ਨੇ, ਇਹ ਵੀ ਸੇਲ ਦੇ ਵਿੱਚ ਹੁੰਦੇ ਨੇ ਸਾਰੇ। ਤੇ ਅੱਗੇ ਚੱਲਦੇ ਹਾਂ, ਕੁਛ ਅੱਗੇੋਂ ਜਿਹੜੀ ਸੇਲ ਆਪਾਂ ਦੇਖਦੇ ਹਾਂ।
ਕੁਛ ਕੁ ਦੁਕਾਨਾਂ ਹਲੇ ਜਿਹੜੀਆਂ ਲੱਗ ਵੀ ਰਹੀਆਂ ਨੇ, ਜਿਵੇਂ ਆਹ ਆਟੋ ਦੇ ਵਿੱਚ ਜਿਹੜਾ ਸਮਾਨ ਆ ਇਹ ਆਇਆ। ਦੋਨੋਂ ਸਾਈਡ ਆਪਾਂ ਸਾਰੀ ਤੁਹਾਨੂੰ ਦਿਖਾਈ ਦਿੱਤੀਆਂ। ਇੱਧਰ ਕੁਛ ਗਲਾਸ ਵਗੈਰਾ ਹਨਾ, ਆਹ ਕੱਪ ਵਗੈਰਾ, ਇਹ ਵੀ ਸੇਲ ਦੇ ਵਿੱਚ ਨੇ ਸਾਰੇ। ਐਵੇਂ ਦਾ ਸਾਰਾ ਕੁਛ ਵੀ ਸੇਲ ਦੇ ਵਿੱਚ ਹੁੰਦਾ। ਬਾਕੀ ਆ ਸੂਟ ਵਗੈਰਾ ਸਾਹਮਣੇ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਬਾਈ ਸੂਟਾਂ ਦਾ? ਸਾਢੇ ਚਾਰ ਸੌ। ਆ ਸਾਢੇ ਚਾਰ ਸੌ ਆ ਸਾਹਮਣੇ ਜਿਹੜੇ ਸੂਟ ਨੇ ਡਿਸਪਲੇ ਕੀਤੇ ਹੋਏ, ਉਹਨਾਂ ਦਾ ਪ੍ਰਾਈਸ। ਲਓ ਜੀ, ਆ ਵੀ ਕੁਛ ਆਹ ਕੁੜੀਆਂ ਦਾ ਆ ਗਿਆ ਸਮਾਨ ਸਾਰਾ, ਗੁੱਤ ਬਟਨ ਵਗੈਰਾ ਦੇਖ ਸਕਦੇ ਹੋ ਤੁਸੀਂ, ਹੇਅਰ ਬੈਂਡ ਹੋ ਗਏ ਜਿਵੇਂ ਹਨਾ। ਆਹ ਦੇਖੋ ਜੁੱਤੀਆਂ ਇੱਥੇ ਜਿਹੜੀਆਂ ਲਾਈਆਂ ਹੋਈਆਂ ਨੇ। ਆ ਜੁੱਤੀਆਂ ਕੀ ਰੇਟ ਆ ਬਾਈ ਜੁੱਤੀਆਂ ਦਾ ਜੀ? ਪੰਜਾਬੀ ਜੁੱਤੀ ਸੌ ਰੁਪਏ ਦੀ ਆ, ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੇ ਡਿਜ਼ਾਈਨ ਨੇ। ਆਹ ਦੁਪੱਟੇ ਇੱਥੇ ਲਾਏ ਹੋਏ ਨੇ, ਦੇਖੋ ਬਹੁਤ ਸਾਰੇ ਦੁਪੱਟੇ ਨੇ ਜਿਹੜੇ ਇੱਥੇ ਡਿਸਪਲੇ ਕੀਤੇ ਹੋਏ ਨੇ। ਨੀਚਲੇ ਵਾਲੇ ਪਾਸੇ ਵੀ ਲੱਗੇ ਹੋਏ ਨੇ। ਦੋਨੋਂ ਸਾਈਡ ਹੀ ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ। ਐਤਵਾਰ ਦੇ ਦਿਨ ਜਿਹੜੀ ਸੇਲ ਆ ਲੱਗੀ ਹੁੰਦੀ ਆ, ਉਹਦੇ 'ਚ ਰੈਡੀਮੇਡ ਕੱਪੜੇ, ਬਾਕੀ ਸੂਟ ਹਨਾ ਸਾਰੇ ਹੁੰਦੇ ਨੇ। ਤੇ ਅਗਲੇ ਵਾਲੇ ਪਾਸੇ ਆਪਾਂ ਸੂਟ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ। ਉੱਥੇ ਕਾਫੀ ਸੂਟਾਂ ਵਾਲੀਆਂ ਵੀ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਆਹ ਖਿਡੌਣੇ ਵਗੈਰਾ ਆ ਗਏ ਸਾਰੇ। ਲਓ ਜੀ, ਤੇ ਇੱਧਰਲੇ ਵਾਲੇ ਪਾਸੇ ਆ ਜਿਵੇਂ ਸੂਟ ਜਿਹੜੇ ਲਾਏ ਹੋਏ ਨੇ ਹਨਾ, ਬਹੁਤ ਸਾਰਾ ਕੱਪੜਾ ਜਿਹੜਾ ਇੱਥੇ ਸੇਲ ਦੇ ਵਿੱਚ ਪਿਆ, ਤੁਸੀਂ ਦੇਖ ਸਕਦੇ ਹੋ। ਇੱਥੇ ਸਾਰੇ ਇਹ ਸੂਟ ਹੀ ਸੂਟ ਨੇ ਜਿਹੜੇ ਲਾਏ ਹੋਏ ਨੇ, ਦੁਪੱਟੇ ਸੂਟ ਹਨਾ। ਲਓ ਜੀ, ਬਹੁਤ ਕੱਪੜਾ ਇਹ ਸੇਲ ਦੇ ਵਿੱਚ ਜਿਹੜਾ ਹੁੰਦਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ। ਆਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸੂਟ ਹੀ ਸੂਟ ਜਿਹੜੇ ਇੱਥੇ ਪਏ ਨੇਗੇ। ਤੇ ਇੱਧਰਲੀ ਵਾਲੀ ਸਾਈਡ ਵੀ ਦੇਖੋ ਤੁਸੀਂ, ਕਾਫੀ ਸਾਰੇ ਕੱਪੜੇ ਜਿਹੜੇ ਪਏ ਨੇ। ਬਾਕੀ ਆ ਬਾਈ ਉਹਨਾਂ ਨੂੰ ਪੁੱਛਾਂਗੇ ਵੀ ਵੀ ਕੀ ਪ੍ਰਾਈਸ ਆ, ਕੀ ਪ੍ਰਾਈਸ ਆ ਜੀ ਸੂਟਾਂ ਦਾ?
ਇਹ ਜੀ ਤਿੰਨ ਸੌ ਰੁਪਏ ਦਾ, ਆਹ ਢਾਈ ਸੌ ਰੁਪਏ ਦਾ, ਆਹ ਕਲੀਨ ਹੈ ਸੌ ਰੁਪਏ ਦਾ, ਉਹ ਸੂਟ ਉਹ ਕਢਾਈ ਵਾਲਾ ਤਿੰਨ ਸੌ ਰੁਪਏ ਦਾ ਲੀਲਨ ਚ ਦੇ।
ਅੱਛਾ ਜੀ, ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਪੰਜ ਪੰਜ ਮੀਟਰ ਨੇ ਜੀ?
ਹਾਂ, ਉਹ ਪੰਜ ਮੀਟਰ ਦੇ ਤੇ ਆਹ ਬੜੇ ਬੜੇ ਸਾਢੇ ਤਿੰਨ ਮੀਟਰ ਦੇ ਉੱਪਰ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ। ਐਵੇਂ ਦੇ ਸਾਰੇ ਸੂਟ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਇੱਥੇ।
ਹਾਂਜੀ ਹਾਂਜੀ ਹਾਂਜੀ।
ਆਹ ਦੁਪੱਟਿਆਂ ਦਾ ਕੀ ਰੇਟ ਹੈ ਜੀ?
ਦੁਪੱਟਿਆ ਆਹ ਛੋਟੇ ਦੁਪੱਟੇ ਪੰਜਾਹ ਪੰਜਾਹ ਰੁਪਈਏ, ਉਹ ਸੌ ਸੌ ਰੁਪਈਏ।
ਹਾਂਜੀ, ਉਹ ਸੌ ਸੌ ਰੁਪਈਏ, ਛੋਟੇ ਪੰਜਾਹ ਪੰਜਾਹ, ਵੱਡੇ ਸੌ ਸੌ ਰੁਪਈਏ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ। ਸੂਟ ਤੁਸੀਂ ਦੇਖ ਸਕਦੇ ਹੋ ਇੱਥੇ। ਆਹ ਦੇਖੋ ਬਹੁਤ ਸਾਰੇ ਜਿਹੜੇ ਇੱਥੇ ਕੱਪੜੇ ਨੇਗੇ ਲਾਏ ਹੋਏ। ਆਹ ਆਹ ਸਾਫ ਸੂਟ ਆ ਗਏ ਜੀ ਇਹ?
ਹਾਂਜੀ, ਇਹ ਢਾਈ ਸੌ ਰੁਪਏ ਦਾ।
ਇਹ ਢਾਈ ਸੌ ਰੁਪਈਆਂ ਦਾ।
ਹਾਂਜੀ
ਠੀਕ ਹੈ ਜੀ। ਹਰੇਕ ਐਤਵਾਰ ਆਉਂਦੇ ਹੋ ਤੁਸੀਂ ਵੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਹਰੇਕ ਐਤਵਾਰ ਆਉਂਦੇ ਆ ਬਾਈ ਕਹਿੰਦੇ।
ਹਾਂ ਜੀ, ਮੰਦਾ ਕਰਕੇ ਭੇਜ ਦੇ ਦਿੰਦੇ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਆ ਤੁਸੀਂ ਸੂਟ ਦੇਖੋ, ਦੁਪੱਟੇ ਦੇਖੋ ਇੱਥੇ ਲਾਏ ਹੋਏ ਨੇ ਜਿਹੜੇ।
ਫੋਟੋ ਵੀ ਸਿੱਧਾ ਸਾਡੀ ਫੋਟੋ ਵੀ ਲੈ ਲਈ।
ਹਾਂ ਹਾਂ, ਆ ਗਈ ਜੀ, ਆ ਗਈ ਫੋਟੋ ਆ ਗਈ ਜੀ ਤੁਹਾਡੀ।
ਹਾਂ, ਮੇਰੇ ਮੁੰਡੇ ਦੀ ਲੈ ਲਈ।
ਹਾਂ ਜੀ, ਹਾਂ, ਲੈ ਲਈ ਜੀ।
ਹਾਂ, ਇੱਧਰ।
ਲਓ ਜੀ, ਆਹ ਦੇਖੋ, ਆ ਗਈ ਜੀ, ਆ ਗਈ।
ਹਾਂ,
ਐਵੇਂ ਦੇ ਸਾਰੇ ਸੂਟ ਇੱਥੇ ਮਿਲ ਜਾਂਦੇ ਨੇ। ਠੀਕ ਹੈ, ਸਸਤੇ ਤੋਂ ਸਸਤੇ ਸੂਟ ਨੇ ਬਾਈ ਕਹਿੰਦੇ। ਠੀਕ ਹੈ ਜੀ। ਉਹ ਇੱਧਰ ਵੀ ਆਪਾਂ ਚੱਲਦੇ ਆਂਗੇ। ਆ ਲਓ ਤੁਸੀਂ। ਹਾਂਜੀ, ਕਿਵੇਂ ਦੇ ਸੂਟ ਹੁੰਦੇ ਨੇ ਤੁਹਾਡੇ ਕੋਲ?
ਉਹ ਦੋ ਸੌ ਦਾ ਜੀ, ਆਹ ਢਾਈ ਸੌ ਦਾ, ਤਿੰਨ ਸੌ ਦਾ।
ਹਾਂਜੀ, ਠੀਕ ਹੈ, ਦੋ ਸੌ, ਢਾਈ ਸੌ, ਤਿੰਨ ਸੌ ਇੰਨਾ ਕੁ ਹੁੰਦਾ ਪ੍ਰਾਈਸ। ਠੀਕ, ਪੰਜ ਪੰਜ ਮੀਟਰ ਨੇ ਜੀ?
ਹੈ ਸਾਢੇ ਤਿੰਨ ਮੀਟਰ ਵਾਲਾ ਪੰਜ ਮੀਟਰ।
ਪੰਜ ਪੰਜ ਮੀਟਰ। ਠੀਕ ਠੀਕ ਆ। ਤੁਸੀਂ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਇੱਥੇ ਸੂਟਾਂ ਦੇ ਹੈਗੇ ਨੇਗੇ।
ਇਹ ਕਿਹੜਾ ਚੈਨਲ ਆ?
ਇਹ ਆਪਣਾ Sukh Punjabi Vlogs ਹੈ ਜੀ। ਠੀਕ ਹੈ ਜੀ। ਆ ਵੀ ਸੂਟ ਆ ਗਏ ਜੀ ਇੱਧਰ, ਇਹ ਕੱਟ ਪੀਸ ਆ ਗਏ। ਇਹ ਇਹ ਕੀ ਪ੍ਰਾਈਸ ਨੇ ਜੀ?
ਇਹ ਚਾਲੀ ਰੁਪਏ ਮੀਟਰ, ਤੀਹ ਰੁਪਏ ਮੀਟਰ, ਰੁਪਏ ਪੀਸ, ਦਸ ਰੁਪਏ ਪੀਸ।
ਅੱਛਾ ਜੀ, ਅੱਛਾ ਅੱਛਾ, ਚਾਲੀ ਰੁਪਏ ਮੀਟਰ, ਤੀਹ ਰੁਪਏ ਮੀਟਰ, ਇਸ ਤਰ੍ਹਾਂ ਦੇ ਨੇ ਇਹ ਕੱਟ ਪੀਸ। ਲਓ ਜੀ, ਆਹ ਸਾਰਾ ਕੱਪੜਾ ਐਵੇਂ ਦਾ ਸੇਲ ਦੇ ਵਿੱਚ ਜਿਹੜਾ ਤੁਹਾਨੂੰ ਮਿਲ ਜੂਗਾ। ਆਹ ਦੁਪੱਟੇ ਨੇ ਜੀ ਉਧਰ ਜਾਂ ਆਹ। ਠੀਕ ਹੈ, ਇਹਦਾ ਕੀ ਪ੍ਰਾਈਸ ਹੈ ਜੀ? ਇਹ ਤੀਹ ਰੁਪਏ ਮੀਟਰ ਹੈ। ਲਓ ਜੀ, ਦੇਖੋ ਤੁਸੀਂ, ਕਾਫੀ ਸਾਰੇ ਇੱਥੇ ਡਿਜ਼ਾਈਨ ਨੇਗੇ। ਲਓ, ਚਲੋ ਠੀਕ ਹੈ ਜੀ, ਧੰਨਵਾਦ ਜੀ। ਓਕੇ ਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਓਕੇ। ਲਓ ਜੀ, ਤੁਸੀਂ ਦੇਖ ਸਕਦੇ ਹੋ। ਹੈ ਜੀ, ਅੱਗੇ ਵੀ ਹੈਗੇ। ਠੀਕ ਹੈ, ਠੀਕ ਹੈ। ਆ ਕਹਿੰਦੇ ਅਗਲੇ ਵਾਲੇ ਪਾਸੇ ਵੀ ਹੈਗੇ ਨੇ। ਆਹ ਦੇਖੋ ਤੁਸੀਂ, ਮੈਂ ਉੱਥੋਂ ਹੀ ਮੁੜਨ ਲੱਗਿਆ ਸੀਗਾ। ਆ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਇੱਥੇ ਕੱਪੜੇ ਜਿਹੜੇ ਸੂਟ ਪਏ ਨੇ। ਕੀ ਪ੍ਰਾਈਸ ਆ ਬਾਈ ਸੂਟਾਂ ਦਾ ਜੀ? ਕੀ ਪ੍ਰਾਈਸ ਆ ਸੂਟਾਂ ਦਾ? ਕਿੰਨੇ ਤੋਂ ਸ਼ੁਰੂ ਆ? ਤਿੰਨ ਸੌ। ਅੱਛਾ, ਤੀਹ ਤੋਂ। ਠੀਕ ਆ, ਠੀਕ ਆ, ਤੀਹ ਤੋਂ ਸ਼ੁਰੂ ਆ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਰਾ ਇੱਥੇ ਕੱਪੜਾ ਜਿਹੜਾ ਪਿਆ ਇਹ ਸੇਲ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੀ ਆ। ਆ ਇੱਥੇ ਵੀ ਕਾਫੀ ਸਾਰਾ ਕੱਪੜਾ ਜਿਹੜਾ ਪਿਆ, ਆਪਾਂ ਪਤਾ ਕਰਦੇ ਆ ਕਿਹੜੇ ਕਿਹੜੇ ਕਿਹੜਾ ਕਿਹੜਾ ਕੱਪੜਾ ਜੀ ਤੁਹਾਡੇ ਕੋਲ?
इसमें प्योर के भी कपड़े हैं जी।
ਅੱਛਾ ਜੀ, ਪਿਓਰ। ਕਿੰਨੇ ਰੁਪਏ ਮੀਟਰ ਹੈ ਜੀ?
बीस रुपए
ਵੀਹ ਰੁਪਏ ਮੀਟਰ। ਆ ਦੇਖ ਸਕਦੇ ਹੋ ਤੁਸੀਂ, ਵੀਹ ਰੁਪਏ ਮੀਟਰ। ਬਹੁਤ ਸਾਰਾ ਕੱਪੜਾ ਇੱਥੇ ਜਿਹੜਾ ਦੇਖ ਸਕਦੇ ਹੋ, ਬਹੁਤ ਸਾਰੇ ਡਿਜ਼ਾਈਨ ਨੇ ਹਨਾ। ਬਾਕੀ ਤੁਸੀਂ ਆ ਕੇ ਆਪਦਾ ਜਿਹੜਾ ਸਿਲੈਕਟ ਇੱਥੇ ਕਰ ਸਕਦੇ ਹੋ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਦਿੱਤਾ।
ये सौ रुपये का पीस है।
ਕਿੰਨੇ ਦਾ ਜੀ? ਸੌ ਰੁਪਏ ਦਾ ਪੀਸ। ਆਹ ਸੌ ਰੁਪਏ ਦਾ ਪੀਸ ਆ। ਆਹ ਯੈਲੋ ਕਲਰ ਆ ਗਿਆ, ਦੇਖੋ ਬਹੁਤ ਪਿਆਰਾ ਰੰਗ ਆ ਹਨਾ, ਕਾਫੀ ਸੋਹਣਾ ਡਿਜ਼ਾਈਨ ਆ। ਆਹ ਦੇਖ ਸਕਦੇ ਹੋ ਬਹੁਤ ਸਾਰੇ ਕਲਰ ਨੇ ਇੱਥੇ। ਇਹ ਸੌ ਸੌ ਰੁਪਏ ਦੇ ਪੀਸ ਨੇਗੇ। ਲਓ ਜੀ, ਬਹੁਤ ਸਾਰੇ ਆ, ਗ੍ਰੀਨ ਕਲਰ ਆ ਗਿਆ, ਯੈਲੋ ਆ ਗਿਆ, ਆ ਰੈੱਡ ਚ ਆ ਗਿਆ ਹਨਾ। ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜੂਗਾ। ਇਹਨਾਂ ਦਾ ਕੀ ਪ੍ਰਾਈਸ ਹੈ ਜੀ? ਇਹ ਵੀਹ ਦਾ ਕੋਈ ਤੀਹ ਦਾ। ਠੀਕ ਹੈ ਜੀ। ਆ ਤੁਸੀਂ ਦੇਖੋ ਕਾਫੀ ਸਾਰੇ ਡਿਜ਼ਾਈਨ ਨੇਗੇ ਇੱਥੇ। ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਇਹ ਸੇਲ ਦੇ ਵਿੱਚ ਆਪਾਂ ਨੂੰ ਜਿਹੜਾ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਕੱਪੜੇ ਜਾ ਕੇ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਕੱਪੜਾ ਜਿਹੜਾ ਪਿਆ। ਕੀ ਰੇਟ ਅੰਕਲ ਸੂਟਾਂ ਦਾ ਜੀ?
ਪੰਜਾਹ ਰੁਪਏ ਮੀਟਰ, ਡੇਢ ਸੌ ਦਾ ਸੂਟ, ਡੇਢ ਸੌ ਦਾ ਸੂਟ ਵੀਰੇ।
ਠੀਕ ਹੈ ਜੀ। ਆਹ ਡੇਢ ਡੇਢ ਸੌ ਦੇ ਸੂਟ ਨੇ ਆਹ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੇ ਡਿਜ਼ਾਈਨ ਨੇ ਇੱਥੇ। ਲਓ ਜੀ, ਇਸ ਤਰ੍ਹਾਂ ਦੀ ਜਿਹੜੀ ਸੇਲ ਹੈ ਇਹ ਇੱਥੇ ਲੱਗਦੀ ਹੈਗੀ ਹਰੇਕ ਐਤਵਾਰ ਨੂੰ। ਆਪਾਂ ਤੁਹਾਨੂੰ ਦਿਖਾਤੀ ਸਾਰੀ ਸੇਲ।
ਲਓ ਜੀ, ਬਾਕੀ ਆ ਕੇ ਤੁਸੀਂ ਆਪਦਾ ਜਿਹੜਾ ਸਿਲੈਕਟ ਕਰ ਸਕਦੇ ਹੋ ਇੱਥੋਂ, ਹਨਾ। ਜਿਵੇਂ ਆਪਾਂ ਤੁਹਾਨੂੰ ਦਿਖਾਈ ਦਿੱਤਾ ਸਾਰਾ ਕੱਪੜਾ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਕੱਪੜਾ ਜਿਹੜਾ ਪਿਆ, ਹਨਾ। ਇਹ ਇਹਦਾ ਪ੍ਰਾਈਸ ਆਪਾਂ ਜਿਵੇਂ ਤੁਹਾਨੂੰ ਸਾਰਾ ਦੱਸੇ ਦਿੱਤਾ ਸੂਟਾਂ ਦਾ ਵੀ ਮੀਟਰਾਂ ਦੇ ਹਿਸਾਬ 'ਚ ਹੁੰਦਾ, ਤੇ ਕੁਛ ਕੁ ਸੂਟ ਪੂਰੇ ਹੁੰਦੇ ਨੇ ਪੰਜ ਪੰਜ ਮੀਟਰ ਦੇ। ਲਓ ਜੀ, ਇੱਥੋਂ ਤੁਸੀਂ ਆ ਕੇ ਆਪਦਾ ਜਿਹੜਾ ਸਿਲੈਕਟ ਕਰ ਸਕਦੇ ਹੋ। ਆਪਾਂ ਦਿਖਾਤਾ ਤੁਹਾਨੂੰ, ਐਸਟੀਮੇਟ ਦੱਸਤਾ ਕਿ ਐਵੇਂ ਦੇ ਸਾਰੇ ਇੱਥੇ ਡਿਜ਼ਾਈਨ ਵਗੈਰਾ ਨੇ ਜਿਹੜੇ ਮਿਲ ਜਾਂਦੇ ਨੇ। ਬਾਕੀ ਆ ਸੂਟ ਵਗੈਰਾ ਕੁਛ ਸਾਹਮਣੇ ਵੀ ਲਾਏ ਹੋਏ ਨੇ। ਲਓ ਜੀ, ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਮਲੇਰਕੋਟਲੇ ਸ਼ਹਿਰ ਦੀ ਸੰਡੇ ਮਾਰਕੀਟ। ਇਹ ਹਰੇਕ ਐਤਵਾਰ ਮਾਰਕੀਟ ਲੱਗਦੀ ਹੈ, ਬਹੁਤ ਵੱਡੀ, ਬਹੁਤ ਸਾਰਾ ਕੱਪੜਾ ਹੁੰਦਾ ਇਹ ਮਾਰਕੀਟ ਦੇ ਵਿੱਚ। ਜਿਵੇਂ ਆਪਾਂ ਤੁਹਾਨੂੰ ਸਾਰਾ ਅੱਜ ਦਿਖਾਈ ਦਿੱਤਾ, ਸਾਰੇ ਰੇਟ ਆਪਾਂ ਤੁਹਾਨੂੰ ਦੱਸਤੇ। ਬਾਕੀ ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।